ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ ਛੇਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਜੀ। ਕਰਮਾ, ਬਸ ਮੈਂ ਹੁਣੇ ਆਇਆ। ਜਦੋਂ ਉਹ ਜਲਦੀ ਨਾਲ ਪਾਣੀ ਵਾਲੀ ਖੂਹ ਕੋਲ ਆਇਆ ਤਾਂ ਖੂਹ ਤੇ ਪਾਣੀ ਭਰਦੀਆਂ ਕੁੜੀਆਂ ਨੂੰ ਦੇਖ ਕੇ ਉਹ ਥੋੜ੍ਹਾ ਜਿਹਾ ਜੱਕਦਾ ਹੋਇਆ ਰੁਕ ਗਿਆ। ਉਸ ਨੂੰ ਖੜ੍ਹਾ ਦੇਖ ਕੇ ਪਾਣੀ ਭਰਦੀਆਂ ਹੋਈਆਂ ਕੁੜੀਆਂ 'ਚ ਖੜ੍ਹੀ ਹੋਈ ਇੱਕ ਬੁੜੀ ਕਹਿਣ ਲੱਗੀ, ਕੀ ਗੱਲ ਪੁੱਤ, ਤੂੰ ਇੱਥੇ ਖੜ੍ਹਾ ਕੀ ਕਰਦਾ ਏਂ? ਉਸਦੀ ਗੱਲ ਸੁਣ ਕੇ ਕਰਮਾ ਕਹਿਣ ਲੱਗਾ, ਬੇਬੇ ਜੀ, ਬੜੀ ਪਿਆਸ ਲੱਗੀ ਏ, ਪਾਣੀ ਪੀਣਾ ਸੀ, ਲੰਬਾ ਸਫ਼ਰ ਤੈਅ ਕਰਕੇ ਆਏ ਆ, ਹਾਲੇ ਹੋਰ ਅੱਗੇ ਜਾਣਾ ਆ। ਤੂੰ ਰੁਕ ਇੱਕ ਮਿੰਟ ਪਰਦੇਸੀਆ, ਕਹਿ ਕੇ ਫਿਰ ਉਹ ਬੁੜੀ ਆਪਣੇ ਆਸੇ-ਪਾਸੇ ਦੇਖ ਕੇ ਕਹਿਣ ਲੱਗੀ, ਰੇਸ਼ਮ, ਤੂੰ ਉੱਥੇ ਬੈਠੀ ਕੀ ਗੱਲਾਂ ਮਾਰੀ ਜਾਂਦੀ ਏ? ਧੀਏ, ਆ ਪਰਦੇਸੀ ਨੂੰ ਪਾਣੀ ਪਿਲਾਓ ਭਾਈ। ਫਿਰ ਜਦ ਰੇਸ਼ਮ ਨੂੰ ਪਾਣੀ ਵਾਲਾ ਘੜਾ ਚੱਕ ਕੇ ਆਉਂਦੀ ਨੂੰ ਕਰਮੇ ਨੇ ਦੇਖਿਆ ਤਾਂ ਉਹ ਤਾਂ ਉਸਦੀ ਸਾਦਗੀ ਭਰੀ ਖੂਬਸੂਰਤੀ ਨੂੰ ਦੇਖ ਇੱਕ ਵਾਰੀ ਫਿਰ ਤੋਂ ਦੇਖਦਾ ਹੀ ਰਹਿ ਗਿਆ। ਗੋਰਾ ਚਿੱਟਾ ਰੰਗ, ਤਿੱਖਾ ਨੱਕ, ਮੋਟੀ-ਮੋਟੀ ਸੁਰਮੇ ਵਾਲੀ ਬਿੱਲੀ ਅੱਖ, ਠੋਡੀ ਵਾਲਾ ਤਿਲ, ਉੱਤੋਂ ਸਿਰ ਤੇ ਲਈ ਚੁੰਨੀ ਤਾਂ ਜਿਵੇਂ ਉਸਦੀ ਸੂਰਤ ਤੇ ਸੀਰਤ ਦਾ ਜਮਾਂ ਮੇਲ ਕਰਵਾ ਰਹੀ ਸੀ। ਫਿਰ ਉਹ ਰੇਸ਼ਮ ਕਰਮੇ ਕੋਲ ਆ ਕੇ ਕਹਿਣ ਲੱਗੀ, ਨਾ ਤੂੰ ਹੁਣ ਸਾਡੇ ਖੂਹ ਤੇ ਵੀ ਆ ਗਿਆ? ਮੈਂ ਤੁਹਾਨੂੰ ਦੱਸ ਦੇਵਾਂ, ਹੁਣ ਗੱਲ ਨਾ ਵੱਧ ਰਹੀ ਆ। ਜੇ ਕੱਲ੍ਹ ਨੂੰ ਕਿਤੇ ਕੁਝ ਉੱਚਾ ਨੀਵਾਂ ਹੋ ਗਿਆ ਨਾ, ਤਾਂ ਫੇਰ ਨਾ ਮੈਨੂੰ ਆਖੀਂ ਕਿ ਮੈਂ ਪਹਿਲਾਂ ਤੈਨੂੰ ਦੱਸਿਆ ਨਹੀਂ। ਕਰਮਾ, ਫਿਰ ਤੁਸੀਂ ਗੱਲ ਇੰਨੀ ਨਾ ਵਧਾਓ ਜੀ, ਮੈਨੂੰ ਤਾਂ ਤੁਸੀਂ ਪਹਿਲੇ ਦਿਨ ਤੋਂ ਹੀ ਪਸੰਦ ਹੋ। ਤੁਹਾਨੂੰ ਮੈਂ ਪਸੰਦ ਹਾਂ ਜਾਂ ਨਹੀਂ, ਇੰਨੀ ਕੁ ਹੀ ਤਾਂ ਗੱਲ ਹੈ, ਬਸ ਤੁਸੀਂ ਉਹ ਦੱਸੋ। ਜੇ ਤੁਹਾਡੀ ਨਾ ਆ ਤਾਂ ਮੁੜ ਕੇ ਕਦੇ ਤੁਹਾਨੂੰ ਆਪਣੀ ਸ਼ਕਲ ਨਹੀਂ ਦਿਖਾਉਂਦਾ, ਜੇ ਹਾਂ ਆ ਫਿਰ ਵੀ ਦੇਖ ਲਓ। ਚਲ ਜੇ ਮੈਂ ਨਹੀਂ ਦੱਸਣਾ ਤਾਂ ਮੇਰੀ ਭਾਬੀ ਨੂੰ ਦੱਸ ਦੇਣਾ, ਉਹ ਆਪਣੇ ਪੇਕੇ ਆਈ ਹੋਈ ਆ। ਫਿਰ ਕਰਮੇ ਨਜ਼ਰ ਨੀਵੀਂ ਕਰਕੇ ਆਪਣੀ ਬੁੱਕ 'ਚ ਪਾਣੀ ਪੀਤਾ ਤੇ ਉਸ ਦਾ ਧੰਨਵਾਦ ਕਰਕੇ ਫਿਰ ਵਾਪਸ ਰੇਹੜੇ ਤੇ ਬੈਠਿਆ ਤਾਂ ਗੁਰਬਾਜ਼ ਨੇ ਆਪਣਾ ਰੇਹੜਾ ਤੋਰ ਲਿਆ। ਕਰਮੇ ਨੇ ਤਾਂ ਮੁੜ ਕੇ ਨਾ ਦੇਖਿਆ, ਪਰ ਅੱਜ ਰੇਸ਼ਮ ਖੂਹ ਤੇ ਖੜ੍ਹੀ ਜ਼ਰੂਰ ਕਰਮੇ ਨੂੰ ਜਾਂਦੇ ਹੋਏ ਦੇਖ ਰਹੀ ਸੀ। ਫਿਰ ਜਦੋਂ ਉਹ ਦੋਨੋਂ ਪਿੰਡੋਂ ਲੰਘ ਕੇ ਬਾਹਰ ਆਏ ਤਾਂ ਗੁਰਬਾਜ਼ ਕਰਮੇ ਨੂੰ ਕਹਿਣ ਲੱਗਾ, ਨਹੀਂ ਟਲਿਆ ਨਾ ਤੂੰ, ਆਖਿਰ ਕਹਿ ਹੀ ਆਇਆ ਆਪਣੇ ਦਿਲ ਦੀ ਗੱਲ। ਕਰਮਾ, ਯਾਰ ਗੱਲ ਹੁਣ ਤਾਂ ਮੇਰੇ ਵੀ ਵੱਸੋਂ ਬਾਹਰ ਹੁੰਦੀ ਜਾ ਰਹੀ ਸੀ, ਮੈਂ ਕਰਦਾ ਤਾਂ ਹੋਰ ਕੀ ਕਰਦਾ। ਫਿਰ ਮੈਨੂੰ ਤਾਂ ਜਦ ਦਾ ਪਤਾ ਲੱਗਿਆ ਆ ਉਸਦੇ ਘਰ ਲਈ ਉਸਦਾ ਰਿਸ਼ਤਾ ਦੇਖ ਰਹੇ ਨੇ, ਮੇਰਾ ਤਾਂ ਉਦੋਂ ਦਾ ਹੀ ਹਾਲ ਬੇਹਾਲ ਹੋਇਆ ਪਿਆ ਆ। ਗੁਰਬਾਜ਼, ਉਹ ਤੂੰ ਤਾਂ ਭਰਾਵਾ ਇੰਨਾ ਵੱਡਾ ਜਿਗਰਾ ਕਰਕੇ ਉਸਨੂੰ ਗੱਲ ਕਹਿ ਆਇਆ ਏ, ਪਰ ਇਧਰ ਮੇਰੀ ਹਾਲਤ ਤੈਨੂੰ ਪਤਾ ਜਮਾਂ ਪਿੰਜਰੇ 'ਚ ਬੰਦ ਉਸ ਮੁਰਗੇ ਵਰਗੀ ਹੋਈ ਪਈ ਸੀ, ਜਿਸ ਨੂੰ ਕੁਝ ਦੇਰ ਤੱਕ ਕਸਾਈ ਨੇ ਹਲਾਲ ਕਰ ਦੇਣਾ ਹੋਵੇ। ਜੇ ਕੋਈ ਉੱਚੀ ਨੀਵੀਂ ਹੋ ਜਾਂਦੀ ਨਾ ਤਾਂ ਅਗਲਿਆਂ ਨੇ ਸਾਨੂੰ ਪਿੰਡ ਦੀਆਂ ਬਰੂਹਾਂ ਵੀ ਨਹੀਂ ਟੱਪਣ ਦੇਣਾ ਸੀ, ਇੱਥੇ ਹੀ ਸਾਨੂੰ ਵੱਢ ਦੇਣਾ ਸੀ। ਕਰਮਾ, ਬਈ ਹੁਣ ਤਾਂ ਜਿਸਨੇ ਜੋ ਕਰਨਾ ਨਾ ਕਰ ਲਵੇ, ਮੈਂ ਤਾਂ ਆਪਣੇ ਦਿਲ ਦੀ ਗੱਲ ਕਹਿ ਆਇਆ ਆਂ, ਬਾਕੀ ਹੁਣ ਸਭ ਕੁਝ ਰੇਸ਼ਮ ਦੇ ਹੱਥ ਵੱਸ ਆ।
ਫਿਰ ਇੱਦਾਂ ਹੀ ਉਹ ਗੱਲਾਂ ਮਾਰਦੇ ਹੋਏ ਆਪਣੇ ਪਿੰਡ ਨੂੰ ਤੁਰਦੇ ਗਏ। ਉੱਧਰ ਰਾਣੋ ਤਾਂ ਕਿੰਨੇ ਦਿਨਾਂ ਤੋਂ ਰੇਸ਼ਮ ਦੀ ਰਾਹ ਦੇਖ ਰਹੀ ਸੀ ਕਿ ਉਸ ਨੂੰ ਇੰਨੇ ਦਿਨ ਹੋ ਗਏ ਆਪਣੇ ਪੇਕੇ ਆਏ ਨੂੰ, ਉਸ ਦੀਆਂ ਸਭ ਸਹੇਲੀਆਂ ਉਸ ਨੂੰ ਮਿਲ ਕੇ ਗਈਆਂ ਨੇ, ਪਰ ਰੇਸ਼ਮ ਹਲੇ ਤੱਕ ਮਿਲਣ ਕਿਉਂ ਨਹੀਂ ਆਈ? ਇੱਦਾਂ ਹੀ ਕਰਦੇ ਹੋਏ ਦਿਨ ਤੋਂ ਹਫ਼ਤੇ ਬਣ ਕੇ ਬੀਤਣ ਲੱਗੇ। ਇੱਕ ਦਿਨ ਰਾਣੋ ਜਦ ਆਪਣੇ ਵਿਹੜੇ ਮੰਜੇ 'ਤੇ ਬੈਠੀ ਹੋਈ ਕੋਟੀ ਬੁਣ ਰਹੀ ਸੀ, ਜਦ ਉਸਦੇ ਘਰ ਦਾ ਬਾਹਰ ਵਾਲਾ ਦਰਵਾਜ਼ਾ ਖੁੱਲ੍ਹਿਆ ਤੇ ਰੇਸ਼ਮ ਆ ਕੇ ਉਸਦੇ ਗਲ ਨਾਲ ਚਿੰਬੜ ਗਈ। ਤਾਂ ਫਿਰ ਰਾਣੋ ਉਸ ਨਾਲ ਗੁੱਸਾ ਗਿੱਲਾ ਕਰਦੇ ਹੋਏ ਕਹਿਣ ਲੱਗੀ, ਇਸ ਵਾਰੀ ਬੜੀ ਛੇਤੀ ਨਹੀਂ ਯਾਦ ਆ ਗਈ ਮੇਰੀ? ਰੇਸ਼ਮ, ਭੈਣੇ ਮੈਂ ਕਿੰਨੇ ਮਹੀਨਿਆਂ ਬਾਅਦ ਆਪਣੇ ਪਿੰਡ ਗਈ ਸੀ, ਤਾਂ ਕਰਕੇ ਉੱਥੇ ਬਸ ਥੋੜ੍ਹਾ ਜ਼ਿਆਦਾ ਦਿਨ ਲੱਗ ਗਏ। ਰਾਣੋ, ਹੋਰ ਸਭ ਘਰੇ ਕਿੱਦਾਂ ਨੇ? ਰੇਸ਼ਮ, ਭੈਣੇ ਸਭ ਵਧੀਆ, ਤੁਸੀਂ ਸੁਣਾਓ ਸਿਹਤ ਕਿਵੇਂ ਆ ਤੇ ਸਾਡਾ ਛੋਟਾ ਜਿਹਾ ਕਾਕਾ ਕਿਵੇਂ ਆ? ਰਾਣੋ, ਮੈਂ ਵੀ ਠੀਕ ਹਾਂ, ਹੋਰ ਤੂੰ ਸੁਣਾ ਕੀ ਸੋਚਿਆ ਜਾਂ ਫਿਰ? ਰੇਸ਼ਮ, ਕਿਸ ਦੇ ਬਾਰੇ ਭੈਣੇ? ਰਾਣੋ, ਦੇਖ ਤਾਂ ਕਿੱਦਾਂ ਅਣਜਾਣ ਬਣਦੀ ਆ, ਜਿਵੇਂ ਕੁਝ ਪਤਾ ਹੀ ਨਾ ਹੋਵੇ। ਕਰਮੇ ਬਾਰੇ, ਹੋਰ ਕਿਸ ਦੇ ਬਾਰੇ, ਉਹ ਤੈਨੂੰ ਪਸੰਦ ਆ ਜਾਂ ਨਹੀਂ? ਉਹ ਤਾਂ ਮੈਨੂੰ ਉਸ ਦਿਨ ਖੂਹ 'ਤੇ ਹੋਈ ਤੁਹਾਡੀ ਗੱਲਬਾਤ ਬਾਰੇ ਸਾਰਾ ਕੁਝ ਦੱਸ ਗਿਆ ਸੀ। ਰਾਣੋ ਦੀ ਗੱਲ ਸੁਣ ਕੇ ਰੇਸ਼ਮ ਕਹਿਣ ਲੱਗੀ, ਹਾਂ ਦੇਖੀ ਕਿੰਨੀ ਖਰਾਬ ਆ, ਪਹਿਲਾਂ ਤਾਂ ਉਸ ਦਿਨ ਸਾਰਿਆਂ ਸਾਹਮਣੇ ਹੀ ਮੈਨੂੰ ਆਪਣੇ ਦਿਲ ਦੀ ਗੱਲ ਕਹਿ ਗਿਆ। ਮੈਂ ਤਾਂ ਉਸਦੀ ਗੱਲ ਸੁਣ ਕੇ ਹੀ ਸੰਗ ਨਾਲ ਪਾਣੀ ਪਾਣੀ ਹੋ ਪਈ ਸੀ ਤੇ ਉਹ ਚੰਦਰਾ ਤਾਂ ਰੇਹੜੇ 'ਤੇ ਬੈਠਾ ਹੱਸ ਰਿਹਾ ਸੀ। ਰਾਣੋ, ਅੱਛਾ ਜੀ, ਚੱਲ ਹੁਣ ਤੂੰ ਆਪਣਾ ਜਵਾਬ ਤਾਂ ਦੱਸ ਦੇ, ਫਿਰ ਤੂੰ ਕੀ ਸੋਚਿਆ ਆ, ਬਣਨਾ ਆ ਮੇਰੀ ਦਰਾਣੀ ਜਾਂ ਫਿਰ ਨਹੀਂ? ਰੇਸ਼ਮ, ਹਲੇ ਭੈਣੇ ਮੈਨੂੰ ਨਹੀਂ ਹਲੇ ਇਸ ਦੇ ਬਾਰੇ ਕੁਝ ਪਤਾ, ਮੈਂ ਫਿਰ ਆਉਂਦੀ ਹਾਂ। ਇੰਨਾ ਕਹਿ ਕੇ ਜਦੋਂ ਉੱਠ ਕੇ ਜਾਣ ਲੱਗੀ ਤਾਂ ਰਾਣੋ ਨੇ ਉਸਦਾ ਹੱਥ ਫੜ ਲਿਆ ਤੇ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ, ਨੀ ਬੱਸ ਅੜੀਏ, ਕਿਉਂ ਤੂੰ ਇੰਨੇ ਨਖਰੇ ਕਰਦੀ ਏਂ? ਭੋਲਾ ਜਿਹਾ ਮੇਰਾ ਵੀਰ ਆ ਜਿਸ ਨੂੰ ਤੂੰ ਕਮਲਾ ਕਰਨਾ ਲਿਆ ਆ। ਉਸਨੇ ਤਾਂ ਜਿਸ ਦਿਨ ਤੈਨੂੰ ਦੇਖਿਆ ਆ ਨਾ, ਬਸ ਤੇਰੇ ਜੋਗਾ ਹੀ ਰਹਿ ਗਿਆ ਆ। ਕਿਸੇ ਨੂੰ ਇੰਨਾ ਵੀ ਤੜਫਾਉਣਾ ਚੰਗੀ ਗੱਲ ਨਹੀਂ ਹੁੰਦੀ। ਜੇ ਤੈਨੂੰ ਉਹ ਪਸੰਦ ਆ ਤਾਂ ਮੈਨੂੰ ਦੱਸ ਦੇ, ਨਹੀਂ ਪਸੰਦ ਤਾਂ ਨਾ ਕਰ ਦੇ, ਬਸ ਇੰਨੀ ਕੁ ਤਾਂ ਗੱਲ ਏ। ਮੈਂ ਬਾਕੀ ਆਪਣੇ ਵੀਰ ਨੂੰ ਆ ਕੇ ਸਮਝਾ ਲਵਾਂਗੀ ਕਿ ਤੇਰੀ ਕਿਸਮਤ 'ਚ ਰੇਸ਼ਮ ਦਾ ਸਾਥ ਹੈ ਨਹੀਂ। ਰੇਸ਼ਮ ਫਿਰ ਹੌਸਲਾ ਜਿਹਾ ਕਰਕੇ ਹੌਲੀ ਜਿਹੇ ਕਹਿਣ ਲੱਗੀ, ਹਾਏ ਭੈਣੇ ਮੈਂ ਕਦੇ ਇੱਦਾਂ ਕਿਹਾ ਆ ਕਿ ਮੈਨੂੰ ਉਹ ਪਸੰਦ ਨਹੀਂ? ਰਾਣੋ, ਤੇ ਫਿਰ ਹੁਣ ਮੈਂ ਦੱਸ ਕੀ ਸਮਝਾਂ ਤੇਰਾ ਹਾਂ ਜਾਂ ਨਾ? ਰੇਸ਼ਮ, ਭੈਣੇ ਮੈਂ ਹੁਣ ਤੈਨੂੰ ਬੋਲ ਕੇ ਕਿਵੇਂ ਦੱਸਾਂ, ਬਾਕੀ ਤੁਸੀਂ ਆਪ ਹੀ ਮੇਰੀ ਖਾਮੋਸ਼ੀ ਦੇਖ ਕੇ ਸਮਝ ਰਹੇ ਹੋ। ਰਾਣੋ ਫਿਰ ਰੇਸ਼ਮ ਨੂੰ ਘਬਰਾਹਟ ਵਿੱਚ ਦੇਖ ਕੇ ਹੱਥ ਦੀਆਂ ਉਂਗਲਾਂ ਮੋੜਦੇ ਹੋਏ ਨੂੰ ਦੇਖ ਕੇ ਉਸ ਦਾ ਹੱਥ ਹੱਥ ਵਿੱਚ ਲੈਂਦੇ ਹੋਏ ਕਹਿਣ ਲੱਗੀ, ਦੇਖ ਤਾਂ ਕਮਲੀ ਜਿਹੀ ਨਾ ਹੋਵੇ ਤਾਂ ਕਿੱਦਾਂ ਧੜਕਣਾਂ ਵਧਾਈ ਬੈਠੀ ਏ। ਤੂੰ ਨਾ ਪਹਿਲਾਂ ਲੰਬਾ ਜਿਹਾ ਸਾਹ ਲੈ ਤੇ ਆਰਾਮ ਨਾਲ ਬੈਠ। ਮੈਂ ਸਭ ਸਮਝ ਗਈ ਹਾਂ। ਹੁਣ ਮੈਂ ਆਪੇ ਕੋਈ ਵਧੀਆ ਜਿਹਾ ਮੌਕਾ ਦੇਖ ਕੇ ਤੇਰੇ ਘਰੇ ਤੁਹਾਡੇ ਰਿਸ਼ਤੇ ਦੀ ਗੱਲ ਤੋਰਨੀ ਆ। ਕਰਮਾ ਤਾਂ ਸੱਚੀ ਹੀ ਕਰਮਾਂ ਵਾਲਾ ਨਿਕਲਿਆ, ਇੰਨੀ ਸੋਹਣੀ ਕੁੜੀ ਦਾ ਉਸਨੇ ਦਿਲ ਆਖਿਰ ਚੋਰੀ ਕਰ ਹੀ ਲਿਆ। ਰੇਸ਼ਮ, ਭੈਣੇ ਹੁਣ ਤੁਸੀਂ ਕੋਈ ਹੋਰ ਗੱਲ ਕਰ ਲਓ ਨਾ, ਮੈਂ ਤਾਂ ਤੁਹਾਡੀਆਂ ਗੱਲਾਂ ਸੁਣ ਕੇ ਹੋਰ ਵੀ ਸੰਗ ਲੱਗ ਰਹੀ ਆ।
ਰਾਣੋ, ਚੱਲ ਠੀਕ ਏ, ਇਹ ਗੱਲ ਇੱਥੇ ਹੀ ਛੱਡ, ਫਿਰ ਹੋਰ ਦੱਸ, ਤੇਰੇ ਭਰਾ ਦੇ ਰਿਸ਼ਤੇ ਦੀ ਗੱਲ ਚੱਲਦੀ ਸੀ ਭਲਾ, ਉਸ ਦਾ ਕੀ ਬਣਿਆ? ਰੇਸ਼ਮ, ਭੈਣੇ ਬਣਨਾ ਕੀ ਆ, ਉਸ ਨੂੰ ਤਾਂ ਕੋਈ ਵੀ ਕੁੜੀ ਨਹੀਂ ਪਸੰਦ ਆਉਂਦੀ। ਬੇਬੇ ਬਾਪੂ ਤਾਂ ਥੱਕ ਗਏ ਆ ਕੁੜੀਆਂ ਦੀਆਂ ਫੋਟੋਆਂ ਦਿਖਾ ਦਿਖਾ ਕੇ। ਉਹ ਤਾਂ ਮੋਢੇ ਤੇ ਰਫਲ ਰੱਖ ਕੇ ਹਰ ਵੇਲੇ ਬਸ ਜਿਉਣਾ ਮੂਡ ਹੀ ਬਣਿਆ ਫਿਰਦਾ ਰਹਿੰਦਾ ਆ। ਜਦ ਵੀ ਉਸ ਨੂੰ ਪੁੱਛੋ, ਬਸ ਮੂੰਹ ਜਿਹਾ ਬਣਾ ਕੇ ਹੀ ਕਹਿੰਦਾ ਆ ਕਿ ਜੱਟ ਦੀ ਪਸੰਦ ਥੋੜ੍ਹੀ ਵੱਖਰੀ ਏ। ਰਾਣੋ ਫਿਰ ਹੱਸਦੇ ਹੋਏ ਕਹਿਣ ਲੱਗੀ, ਚਲੋ ਕੋਈ ਨਹੀਂ, ਲੱਭੋ ਫਿਰ ਬਈ ਉਸਦੇ ਲਈ ਵੀ ਕੋਈ ਜਿਉਣੇ ਮੋੜ ਵਰਗੀ ਜੱਟੀ। ਰੇਸ਼ਮ, ਅਸੀਂ ਤਾਂ ਕਦੋਂ ਦੇ ਲੱਗੇ ਹੋਏ ਆ ਭੈਣੇ, ਪਤਾ ਨਹੀਂ ਮਿਲੂਗੀ ਵੀ ਜਾਂ ਨਹੀਂ। ਰਾਣੋ, ਮਿਲ ਜਾਣੀ ਹੈ ਰੇਸ਼ਮ, ਰੱਬ ਨੇ ਹਰ ਇੱਕ ਇਨਸਾਨ ਲਈ ਕਿਸੇ ਨਾ ਕਿਸੇ ਨੂੰ ਜ਼ਰੂਰ ਬਣਾਇਆ ਹੁੰਦਾ ਆ। ਬਸ ਸਹੀ ਟਾਈਮ ਦਾ ਇੰਤਜ਼ਾਰ ਕਰ, ਉਸਨੇ ਆਪੇ ਉਸਦੇ ਨਾਲ ਮਿਲਵਾ ਵੀ ਦੇਣਾ ਆ। ਰੇਸ਼ਮ, ਹੁਣ ਭੈਣੇ ਮੈਂ ਜਾਵਾਂ ਫਿਰ? ਰਾਣੋ, ਲੈ ਘਰ ਜਾ ਕੇ ਤੂੰ ਕੀ ਕਰਨਾ ਆ? ਆਹ ਫੜ ਉੱਨ ਤੇ ਮੈਨੂੰ ਛੇਤੀ ਨਾਲ ਇਸ ਦਾ ਪਿੰਨਾ ਬਣਾ ਕੇ ਦੇ ਦੇ, ਮੈਂ ਕੋਟੀ 'ਚ ਡਿਜ਼ਾਈਨ ਪਾਉਣਾ ਆ। ਰੇਸ਼ਮ ਉਸਦੇ ਹੱਥੋਂ ਉੱਨ ਫੜ ਕੇ ਪਿੰਨਾ ਬਣਾਉਂਦੇ ਹੋਏ ਕਹਿਣ ਲੱਗੀ, ਭੈਣੇ ਇੰਨੀ ਸੋਹਣੀ ਕੋਟੀ ਤੁਸੀਂ ਕਿਸ ਦੇ ਲਈ ਬਣਾ ਰਹੇ ਹੋ? ਰਾਣੋ, ਤੇਰੇ ਹੋਣ ਵਾਲੇ ਘਰ ਵਾਲੇ ਦੇ ਲਈ। ਰੇਸ਼ਮ ਫਿਰ ਸੰਗ ਕੇ ਉਸਦੇ ਮੋਢੇ ਤੇ ਮਾਰਦੀ ਹੋਈ ਕਹਿਣ ਲੱਗੀ, ਹਾਂ ਭੈਣੇ, ਹਲੇ ਇੱਦਾਂ ਨਾ ਕਹੋ ਤੁਸੀਂ ਤਾਂ, ਮੈਂ ਤਾਂ ਸੋਚ ਕੇ ਹੀ ਸੰਗਾਂ ਸ਼ਰਮਾਂ ਨਾਲ ਦੂਰੀ ਹੋਈ ਜਾਂਦੀ ਹਾਂ। ਜਦ ਸਾਡਾ ਵਿਆਹ ਹੋਊਗਾ ਫਿਰ ਜੋ ਮਰਜ਼ੀ ਕਹਿ ਲੈਣਾ। ਵੈਸੇ ਮੈਨੂੰ ਤਾਂ ਪਹਿਲੇ ਦਿਨ ਹੀ ਪਤਾ ਲੱਗ ਗਿਆ ਸੀ, ਇਹ ਕਮਲਾ ਜਿਹਾ ਇੰਨਾ ਆਸਾਨੀ ਨਾਲ ਮੇਰਾ ਪਿੱਛਾ ਛੱਡਣ ਵਾਲਾ ਹੈ ਨਹੀਂ। ਜੇ ਉਹ ਸੱਚੀ ਤੁਹਾਡਾ ਭਰਾ ਨਾ ਹੁੰਦਾ ਨਾ, ਮੈਂ ਹੁਣ ਤੱਕ ਵੀਰੇ ਨੂੰ ਕਹਿ ਕੇ ਉਸ ਆਸ਼ਕੀ ਵਾਲਾ ਭੂਤ ਕਦੋਂ ਦਾ ਲਹਾ ਦੇਣਾ ਸੀ। ਸੱਚੀ ਗੱਲ ਦੱਸਾਂ, ਮੈਨੂੰ ਵੀ ਉਹ ਕਮਲਾ ਜਿਹਾ ਪਤਾ ਹੀ ਨਾ ਲੱਗਾ ਕਦ ਭਾ ਗਿਆ ਸੀ। ਤੁਸੀਂ ਤਾਂ ਮੇਰੇ ਘਰਦਿਆਂ ਨੂੰ ਜਾਣਦੇ ਹੀ ਹੋ, ਉਹਨਾਂ ਤੋਂ ਡਰਦੀ ਬਸ ਮੈਂ ਕਦੇ ਉਸ ਨੂੰ ਕੁਝ ਕਹਿ ਹੀ ਨਹੀਂ ਪਾਈ। ਹੁਣ ਭੈਣੇ ਤੁਸੀਂ ਹੀ ਕਰਨਾ ਆ ਜੋ ਵੀ ਕਰਨਾ ਆ, ਬਸ ਕਿਸੇ ਤਰ੍ਹਾਂ ਸਾਨੂੰ ਇੱਕ ਕਰਵਾ ਦਿਓ, ਮੈਂ ਤੁਹਾਡਾ ਇਹ ਅਹਿਸਾਨ ਕਦੇ ਨਹੀਂ ਭੁੱਲਾਂਗੀ। ਰਾਣੋ, ਲੈ ਦੱਸ, ਭੈਣਾਂ 'ਚ ਨਾ ਇਹ ਅਹਿਸਾਨ ਸ਼ਬਦ ਚੰਗਾ ਨਹੀਂ ਲੱਗਦਾ। ਦੇਖ, ਤੈਨੂੰ ਅੱਜ ਮੈਂ ਵੀ ਕਰਮੇ ਦਾ ਇੱਕ ਸੱਚ ਦੱਸਦੀ ਹਾਂ। ਉਸ ਨਾਲ ਸਾਡੇ ਭਾਵੇਂ ਖੂਨ ਦਾ ਰਿਸ਼ਤਾ ਨਹੀਂ, ਪਰ ਫਿਰ ਵੀ ਸਾਡੇ ਘਰ ਦਾ ਹੀ ਜੀਅ ਆ। ਬੇਬੇ ਦੱਸਦੀ ਆ, ਕਈ ਸਾਲ ਪਹਿਲਾਂ ਉਹ ਪਤਾ ਨਹੀਂ ਕਿੱਥੋਂ ਭਟਕਦਾ ਹੋਇਆ ਆਇਆ ਸੀ। ਬੇਬੇ ਜੀ ਨੂੰ ਤਾਂ ਇੱਕ ਸਵੇਰੇ ਘਰ ਦੇ ਬਾਹਰ ਸੁੱਤਾ ਪਿਆ ਮਿਲਿਆ ਸੀ। ਨਾ ਹੀ ਕਦੇ ਉਸਨੇ ਸਾਨੂੰ ਆਪਣੇ ਪਿਛੋਕੜ ਬਾਰੇ ਦੱਸਿਆ, ਨਾ ਹੀ ਅਸੀਂ ਕਦੇ ਜ਼ੋਰ ਪਾਇਆ। ਪਰ ਮੈਨੂੰ ਲੱਗਦਾ ਆ ਕਿ ਜ਼ਰੂਰ ਉਸਦੇ ਨਾਲ ਕੁਝ ਬੁਰਾ ਹੋਇਆ ਹੋਣਾ ਆ, ਨਹੀਂ ਇੰਨੇ ਪਿਆਰੇ ਬੱਚੇ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਭਲਾ ਕੌਣ ਛੱਡਦਾ ਏ। ਹੁਣ ਤੂੰ ਹੀ ਉਸ ਨੂੰ ਸਾਂਭਣਾ ਏ। ਵਿਆਹ ਤੋਂ ਬਾਅਦ ਇੱਕ ਸਿਆਣੀ ਘਰਵਾਲੀ ਬਣ ਕੇ ਤੂੰ ਉਸਦਾ ਵਿਸ਼ਵਾਸ ਜਿੱਤਣਾ ਏ। ਤੂੰ ਬਸ ਹਮੇਸ਼ਾ ਇਹੀ ਕੋਸ਼ਿਸ਼ ਕਰੀਂ ਕਿ ਕਦੇ ਵੀ ਉਸਨੂੰ ਕੋਈ ਅਨਾਥ ਹੋਣ ਦਾ ਅਹਿਸਾਸ ਕਰਾਵੇ, ਕਿਉਂਕਿ ਜਦ ਇੱਦਾਂ ਹੁੰਦਾ ਏ ਤਾਂ ਉਹ ਬਹੁਤ ਉਦਾਸ ਹੋ ਜਾਂਦਾ ਏ। ਫਿਰ ਰੇਸ਼ਮ ਦੇ ਹੱਥਾਂ ਵੱਲ ਦੇਖਦੀ ਹੋਈ ਰਾਣੋ ਕਹਿਣ ਲੱਗੀ, ਰੇਸ਼ਮ, ਨਹੀਂ ਰੇਸ਼ਮ। ਰੇਸ਼ਮ ਚੌਂਕਦੇ ਹੋਏ ਕਹਿਣ ਲੱਗੀ, ਹਾਂਜੀ ਭੈਣੇ, ਕੀ ਹੋਇਆ? ਰਾਣੋ, ਆਪਣੇ ਹੱਥਾਂ ਵੱਲ, ਪਿੰਨਾ ਤਾਂ ਕਦੋਂ ਦਾ ਹੋ ਚੁੱਕਿਆ ਆ, ਫਿਰ ਤੂੰ ਹਵਾ 'ਚ ਖਾਲੀ ਹੱਥ ਕਿਉਂ ਘੁਮਾਈ ਜਾ ਰਹੀ ਆ?
ਰੇਸ਼ਮ ਰਾਣੋ ਦੀ ਗੱਲ ਸੁਣ ਕੇ ਹੱਸਦੇ ਹੋਏ ਕਹਿਣ ਲੱਗੀ, ਭੈਣੇ, ਲੱਗਦਾ ਹੈ ਕਿ ਮੈਂ ਵੀ ਕਮਲੀ ਹੁੰਨੀ ਜਾਂਦੀ ਹਾਂ। ਉਸ ਦੀ ਗੱਲ ਸੁਣ ਕੇ ਉਹ ਦੋਵੇਂ ਜਣੀਆਂ ਹੱਸਣ ਲੱਗ ਪਈਆਂ। ਇੱਧਰ ਰਾਣੋ ਨੇ ਰੇਸ਼ਮ ਨਾਲ ਸਾਰੀ ਗੱਲ ਤਾਂ ਕਰ ਲਈ ਸੀ, ਪਰ ਉਸਨੇ ਕਰਮੇ ਨੂੰ ਹਲੇ ਤੱਕ ਇਸ ਬਾਰੇ ਕੁਝ ਨਹੀਂ ਦੱਸਿਆ ਸੀ, ਕਿਉਂਕਿ ਉਹ ਚਾਹੁੰਦੀ ਸੀ ਕਿ ਸਾਰੀ ਗੱਲਬਾਤ ਹੋਣ ਤੋਂ ਬਾਅਦ ਹੀ ਉਹ ਕਰਮੇ ਨੂੰ ਇੱਕ ਖੁਸ਼ਖਬਰੀ ਦੇਵੇਗੀ। ਐਵੇਂ ਹੀ ਦਿਨ ਬੀਤਣ ਲੱਗੇ ਤਾਂ ਇੱਕ ਦਿਨ ਮੌਕਾ ਦੇਖ ਕੇ ਰਾਣੋ ਨੇ ਰੇਸ਼ਮ ਦੀ ਭੂਆ ਨਾਲ ਕਰਮੇ ਤੇ ਰੇਸ਼ਮ ਦੇ ਸਾਕ ਦੀ ਗੱਲ ਵੀ ਖੋਲ੍ਹ ਲਈ, ਪਰ ਭੂਆ ਨੇ ਕੋਈ ਵੀ ਹਾਂ ਜਾਂ ਨਾ ਬਾਰੇ ਪਹਿਲਾਂ ਆਪਣੇ ਭਰਾ ਦੇ ਨਾਲ ਗੱਲਬਾਤ ਕਰਕੇ ਦੱਸਣ ਦੀ ਗੱਲ ਰਾਣੋ ਨੂੰ ਕਹੀ। ਰਾਣੋ ਦੀ ਪਿਛਲੇ ਕੁਝ ਦਿਨਾਂ ਤੋਂ ਤਬੀਅਤ ਠੀਕ ਜਿਹੀ ਨਹੀਂ ਸੀ, ਜਿਸ ਦੇ ਕਰਕੇ ਕਰਮਾ ਵੀ ਆਪਣੀ ਬੇਬੇ ਦੇ ਕਹਿਣ ਤੇ ਭਾਬੀ ਦੇ ਪੇਕੇ ਘਰ ਆਇਆ ਬੈਠਾ ਸੀ, ਤਾਂ ਕਿ ਅਗਰ ਕੋਈ ਐਮਰਜੈਂਸੀ ਪਵੇ ਤਾਂ ਰਾਣੋ ਨੂੰ ਟਾਈਮ ਤੇ ਹਸਪਤਾਲ ਲਿਜਾਇਆ ਜਾ ਸਕੇ। ਉਸ ਦਿਨ ਦੁਪਹਿਰ ਵੇਲੇ ਰਾਣੋ ਨੂੰ ਪੀੜਾਂ ਸ਼ੁਰੂ ਹੋ ਗਈਆਂ ਤਾਂ ਦਾਈ ਤੇ ਉਸਦੀ ਬੇਬੇ ਨੇ ਰਾਣੋ ਨੂੰ ਸਾਂਭਿਆ। ਬਾਹਰ ਕਰਮਾ ਆਪਣੀ ਭਾਬੀ ਦੇ ਬਾਪੂ ਕੋਲ ਬੈਠਾ ਸੀ। ਘੰਟੇ ਕੁ ਬਾਅਦ ਦਾਈ ਸਰਦਾਰਾ ਅੰਦਰੋਂ ਇੱਕ ਜਵਾਕ ਲੈ ਕੇ ਆਈ ਤੇ ਰਾਣੋ ਦੇ ਬਾਪੂ ਨੂੰ ਕਹਿਣ ਲੱਗੀ, ਜੰਗੀਰ ਸਿਆਂ, ਵਧਾਈਆਂ ਹੋਣ ਭਾਈ, ਤੂੰ ਨਾਨਾ ਬਣ ਗਿਆ, ਜਮਾਂ ਚੰਨ ਵਰਗਾ ਮੁੰਡਾ ਹੋਇਆ ਆ। ਜੰਗੀਰ ਸਿੰਘ ਉੱਠ ਕੇ ਉਸਦੇ ਕੋਲ ਆਇਆ ਤੇ ਖੁਸ਼ੀ 'ਚ ਆਪਣੀ ਜੇਬ 'ਚੋਂ ਪੰਜ ਰੁਪਏ ਦਾ ਨੋਟ ਕੱਢ ਕੇ ਸਰਦਾਰਾਂ ਦੀ ਤਲੀ ਤੇ ਧਰ ਦਿੱਤਾ। ਮਗਰੇ ਹੀ ਕਰਮਾ ਉੱਠ ਕੇ ਆ ਗਿਆ ਤੇ ਦੋ ਸੌ ਇੱਕ ਰੁਪਈਆ ਦਾਈ ਦੇ ਹੱਥ 'ਚ ਫੜਾ ਕੇ ਪੈਰੀਂ ਹੱਥ ਲਗਾਉਂਦੇ ਹੋਏ ਕਹਿਣ ਲੱਗਾ, ਬੇਬੇ ਜੀ, ਆ ਮੇਰੇ ਵੀਰੇ ਤੇ ਵੱਡੀ ਬੀਬੀ ਵੱਲੋਂ ਆ। ਸਰਦਾਰਾ ਦਾਈ ਉਸਦਾ ਸਿਰ ਪਲੋਸਦੇ ਹੋਏ ਕਹਿਣ ਲੱਗੀ, ਵੇ ਪੁੱਤ, ਜੁਗ ਜੁਗ ਜੀਓ, ਜਵਾਨੀਆਂ ਮਾਣ, ਵਾਹਿਗੁਰੂ ਸੱਚੇ ਪਾਤਸ਼ਾਹ ਰੰਗ ਭਾਗ ਲਾਵੇ, ਇਹਨਾਂ ਹਵੇਲੀ ਵਾਲਿਆਂ ਨੂੰ ਮਿਹਨਤ ਕਮਾਈਆਂ 'ਚ ਬਰਕਤਾਂ ਪਾਵੇ। ਫਿਰ ਕਰਮਾ ਕਹਿਣ ਲੱਗਾ, ਬੀਬੀ, ਮੈਂ ਆਪਣਾ ਭਤੀਜਾ ਦੇਖ ਲਵਾਂ? ਦਾਈ ਫਿਰ ਬੱਚੇ ਦਾ ਉਸ ਨੂੰ ਮੂੰਹ ਦਿਖਾਉਂਦੇ ਹੋਏ ਕਹਿਣ ਲੱਗੀ, ਲੈ ਪੁੱਤ ਜੀ, ਸਦਕੇ, ਦੇਖੋ ਤੁਹਾਡਾ ਹੀ ਆ। ਕਰਮਾ ਬੱਚੇ ਦਾ ਮੂੰਹ ਦੇਖਦੇ ਹੋਏ ਕਹਿਣ ਲੱਗਾ, ਕਿੰਨਾ ਪਿਆਰਾ ਜਿਹਾ ਆ, ਜਮਾਂ ਹੀ ਵੀਰੇ ਤੇ ਗਿਆ ਆ। ਭਾਬੀ ਕਿਵੇਂ ਆ? ਬੇਬੇ ਉਹ ਠੀਕ ਆ? ਦਾਈ, ਹਾਂ ਪੁੱਤ, ਉਹ ਵੀ ਠੀਕ ਆ। ਤੇ ਜੰਗੀਰ ਸਿਆਂ, ਮੂੰਹ ਮਿੱਠਾ ਕਰਵਾ ਦੇ ਭਾਈ, ਬਿਨਾਂ ਮੂੰਹ ਮਿੱਠਾ ਕੀਤੇ ਅੱਜ ਨਹੀਂ ਜਾਣਾ ਮੈਂ। ਜੰਗੀਰ, ਲੈ ਭਾਈ, ਸੁੱਖੀ ਸਾਂਦੀ ਮਸਾਂ ਮਸਾਂ ਇਹ ਦਿਨ ਆਇਆ, ਮੈਂ ਹੁਣ ਸਭ ਦਾ ਮੂੰਹ ਮਿੱਠਾ ਕਰਵਾਉਣਾ ਆ। ਜਦੋਂ ਉਹ ਬਾਹਰ ਨੂੰ ਜਾਣ ਲੱਗੇ ਤਾਂ ਕਰਮਾ ਉਹਨਾਂ ਨੂੰ ਰੋਕਦੇ ਹੋਏ ਕਹਿਣ ਲੱਗਾ, ਮਾਸਟਰ ਜੀ, ਤੁਸੀਂ ਰਹਿਣ ਦਿਓ, ਮੈਂ ਜਾਣਾ ਆ, ਨਾਲੇ ਵੱਡੀ ਬੇਬੇ ਜੀ ਨੂੰ ਵੀ ਇਹ ਖਬਰ ਘਰ ਵੀ ਕਰ ਦੇਵਾਂਗਾ। ਇੰਨਾ ਕਹਿ ਕੇ ਜਦ ਜੀਪ ਵੱਲ ਨੂੰ ਜਾਣ ਲੱਗਿਆ ਤਾਂ ਜੰਗੀਰ ਸਿੰਘ ਕਹਿਣ ਲੱਗਾ, ਉਹ ਪੁੱਤ, ਪੈਸੇ ਤਾਂ ਲੈਂਦਾ ਜਾ। ਕਰਮਾ, ਮੈਂ ਨਹੀਂ ਮਾਸਟਰ ਜੀ, ਇਹ ਪੈਸੇ ਹੈਗੇ ਆ, ਬੇਬੇ ਜੀ ਨੇ ਕਹਿ ਕੇ ਭੇਜਿਆ ਸੀ ਕਿ ਮੇਰੇ ਕੁੜਮਾਂ ਦਾ ਇੱਕ ਰੁਪਏ ਦਾ ਵੀ ਖਰਚਾ ਨਾ ਹੋਣ ਦੇਵੀਂ, ਤੁਸੀਂ ਪੈਸੇ ਦੀ ਫਿਕਰ ਨਾ ਕਰੋ, ਮੈਂ ਹੈਗਾ ਆ, ਤੁਸੀਂ ਬਸ ਭਾਬੀ ਦਾ ਖਿਆਲ ਰੱਖਣਾ, ਮੈਂ ਹੁਣੇ ਸ਼ਹਿਰੋਂ ਮਠਿਆਈਆਂ ਲੈ ਕੇ ਆਇਆ।
ਇੰਨੇ ਨੂੰ ਅਮਨ ਵੀ ਆਪਣੇ ਬਾਪੂ ਕੋਲ ਆ ਕੇ ਆਪਣੇ ਭਤੀਜੇ ਨੂੰ ਦੇਖਣ ਲੱਗ ਪਈ। ਫਿਰ ਕਰਮਾ ਖੁਸ਼ੀ-ਖੁਸ਼ੀ ਘਰੋਂ ਜੀਪ ਲੈ ਕੇ ਨਿਕਲ ਪਿਆ। ਜਦੋਂ ਕਰਮਾ ਰੇਸ਼ਮ ਦੀ ਭੂਆ ਦੇ ਦਰਾਂ ਮੂਹਰੇ ਪਹੁੰਚਿਆ ਤਾਂ ਰੇਸ਼ਮ ਪਹਿਲਾਂ ਹੀ ਦਰਵਾਜ਼ੇ 'ਚ ਖੜ੍ਹੀ ਉਸ ਦੀ ਰਾਹ ਦੇਖ ਰਹੀ ਸੀ। ਕਰਮੇ ਨੇ ਜਦ ਉਸ ਨੂੰ ਦੇਖਿਆ ਤਾਂ ਰੇਸ਼ਮ ਉਸ ਨੂੰ ਦੇਖ ਕੇ ਉਹ ਹੱਸਦੀ ਹੋਈ ਦਰਵਾਜ਼ੇ ਦੇ ਓਹਲੇ ਹੋ ਗਈ। ਇਹ ਦੇਖ ਕੇ ਕਰਮਾ ਵੀ ਸੋਚੀਂ ਪੈ ਗਿਆ ਕਿ ਉਂਝ ਤਾਂ ਇਹ ਹਰ ਵੇਲੇ ਮੈਨੂੰ ਅੱਖਾਂ ਦਿਖਾਉਂਦੀ ਰਹਿੰਦੀ ਹੈ, ਪਰ ਅੱਜ ਤਾਂ ਇਹ ਹੱਸ ਕੇ ਦਿਖਾ ਰਹੀ ਆ, ਇਹ ਕੀ ਚੱਕਰ ਆ? ਇਹ ਸੋਚਦਾ ਹੋਇਆ ਕਰਮਾ ਸ਼ਹਿਰ ਪਹੁੰਚਿਆ ਤੇ ਪਹਿਲਾਂ ਉਸਨੇ ਆਪਣੇ ਘਰ ਬੇਬੇ ਨੂੰ ਫੋਨ ਕਰਕੇ ਭਾਬੀ ਦੇ ਮੁੰਡਾ ਹੋਣ ਦੀ ਗੱਲ ਦੱਸੀ, ਜੋ ਉਸਦੀ ਬੇਬੇ ਸੁਣ ਕੇ ਬਹੁਤ ਖੁਸ਼ ਹੋਈ। ਫਿਰ ਕਰਮਾ ਮਠਿਆਈ ਲੈਣ ਹਲਵਾਈ ਦੀ ਦੁਕਾਨ ਤੇ ਜਾ ਪਹੁੰਚਿਆ। ਆਸੇ-ਪਾਸੇ ਸ਼ਰੀਕੇ ਭਾਈਚਾਰੇ ਦਾ ਮੂੰਹ ਮਿੱਠਾ ਕਰਵਾਉਣ ਲਈ ਉਸਨੇ ਪੰਜ ਦਸ ਡੱਬੇ ਲਏ ਤੇ ਫਿਰ ਆਪਣੀ ਭਾਬੀ ਦੇ ਪਿੰਡ ਵੱਲ ਨੂੰ ਚੱਲ ਪਿਆ। ਫਿਰ ਕਰਮਾ ਜਦ ਘਰ ਆਇਆ ਤਾਂ ਰਾਣੋ ਦੇ ਮੁੰਡੇ ਜ਼ੋਰਾਵਰ ਨੂੰ ਦੇਖਣ ਆਏ ਸਾਰੇ ਆਂਢੀ ਗੁਆਂਢੀਆਂ ਨੂੰ ਚਾਅ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਸ਼ਾਮ ਨੂੰ ਰੇਸ਼ਮ ਵੀ ਆਪਣੀ ਭੂਆ ਦੇ, ਆਪਣੀ ਭੈਣ ਤੇ ਉਸਦੇ ਬੱਚੇ ਨੂੰ ਦੇਖਣ ਆਈ। ਉਧਰ ਜਰਨੈਲ ਨੇ ਜਦ ਆਪਣੇ ਘਰ ਰਾਣੋ ਦੀ ਖ਼ਬਰ ਪੁੱਛਣ ਲਈ ਫੋਨ ਕੀਤਾ ਤਾਂ ਉਸਦੀ ਬੇਬੇ ਨੇ ਉਸਦੇ ਪਿਓ ਬਣਨ ਦੀ ਖ਼ਬਰ ਉਸ ਨੂੰ ਸੁਣਾਈ, ਜਿਸ ਨੂੰ ਸੁਣ ਕੇ ਉਹ ਤਾਂ ਬਹੁਤ ਖੁਸ਼ ਹੋਇਆ। ਅਗਲੇ ਦਿਨ ਕਰਮਾ ਆਪਣੇ ਪਿੰਡ ਜਾ ਕੇ ਵੱਡੀ ਬੇਬੇ ਨੂੰ ਵੀ ਆਪਣੀ ਭਾਬੀ ਦੇ ਪੇਕੇ ਲੈ ਆਇਆ, ਤਾਂ ਜੋ ਉਹ ਵੀ ਰਾਣੋ ਤੇ ਉਸਦੇ ਬੱਚੇ ਨੂੰ ਮਿਲ ਸਕਣ। ਰਾਣੋ ਦੀ ਸੱਸ ਨੇ ਉਸ ਨੂੰ ਗਲ ਨਾਲ ਲਗਾ ਕੇ ਢੇਰ ਸਾਰਾ ਪਿਆਰ ਦਿੱਤਾ ਤੇ ਆਪਣੇ ਪੋਤੇ ਦੇ ਹੱਥਾਂ 'ਚ ਚਾਂਦੀ ਦੇ ਕੰਗਣ ਪਾਏ ਤੇ ਉਸ ਨੂੰ ਕਿੰਨਾ ਲਾਡ ਲਡਾ ਕੇ ਆਪਣਾ ਪਿਆਰ ਦਿੱਤਾ। ਅਗਲੇ ਦਿਨ ਰਾਣੋ ਦੀ ਸੱਸ ਤਾਂ ਵਾਪਸ ਮੁੜ ਗਈ, ਪਰ ਕਰਮੇ ਨੂੰ ਕੁਝ ਦਿਨ ਇੱਥੇ ਹੀ ਰਹਿ ਕੇ ਆਪਣੀ ਭਾਬੀ ਦਾ ਖਿਆਲ ਰੱਖਣ ਨੂੰ ਕਿਹਾ। ਘਰ ਵਿੱਚ ਨਵੇਂ ਆਏ ਜੀਅ ਦੀ ਖੁਸ਼ੀ 'ਚ ਦੇਖਦੇ-ਦੇਖਦੇ ਕਦੋਂ ਦੋ ਹਫ਼ਤੇ ਬੀਤ ਗਏ, ਪਤਾ ਹੀ ਨਾ ਲੱਗਿਆ। ਅੱਜ ਰਾਣੋ ਆਪਣੇ ਸਹੁਰੇ ਘਰ ਵਾਪਸ ਜਾ ਰਹੀ ਸੀ, ਪਰ ਜਾਣ ਤੋਂ ਪਹਿਲਾਂ ਉਹ ਰੇਸ਼ਮ ਦੀ ਭੂਆ ਨੂੰ ਮਿਲੀ ਤੇ ਕਰਮੇ ਤੇ ਰੇਸ਼ਮ ਬਾਰੇ ਯਾਦ ਨਾਲ ਉਸਦੇ ਘਰਦਿਆਂ ਨਾਲ ਗੱਲ ਕਰਨ ਬਾਰੇ ਕਿਹਾ ਤੇ ਭੂਆ ਨੇ ਵੀ ਉਸ ਨੂੰ ਸਹੀ ਮੌਕਾ ਦੇਖ ਕੇ ਗੱਲ ਕਰਨ ਦਾ ਭਰੋਸਾ ਦਿੱਤਾ। ਫਿਰ ਦੁਪਹਿਰੋਂ ਬਾਅਦ ਰਾਣੋ ਸਭ ਨੂੰ ਮਿਲ ਕੇ ਕਰਮੇ ਦੇ ਨਾਲ ਆਪਣੇ ਸਹੁਰੇ ਘਰ ਵੱਲ ਨੂੰ ਤੁਰ ਪਈ। ਪੌਣੇ ਦੋ ਘੰਟੇ ਦਾ ਸਫ਼ਰ ਤੈਅ ਕਰਦੇ ਹੋਏ ਉਹ ਆਪਣੇ ਘਰ ਪਹੁੰਚੇ ਤਾਂ ਦੇਖਿਆ ਸਾਰੀ ਹਵੇਲੀ ਨੂੰ ਪਹਿਲਾਂ ਹੀ ਸਜਾਇਆ ਹੋਇਆ ਸੀ ਤੇ ਹਵੇਲੀ ਦੇ ਮੇਨ ਦਰਵਾਜ਼ੇ ਤੇ ਪਹਿਲਾਂ ਹੀ ਨਿੰਮ ਬੰਨ੍ਹੀ ਹੋਈ ਸੀ। ਜਦ ਹਵੇਲੀ ਦਾ ਦਰਵਾਜ਼ਾ ਖੁੱਲ੍ਹਿਆ ਤਾਂ ਕੁਝ ਰਿਸ਼ਤੇਦਾਰਾਂ ਨਾਲ ਰਾਣੋ ਦੀ ਸੱਸ ਪਹਿਲਾਂ ਹੀ ਉਹਨਾਂ ਦੇ ਸਵਾਗਤ ਲਈ ਖੜ੍ਹੀ ਸੀ। ਫਿਰ ਢੋਲੀ ਨੇ ਢੋਲ ਵਜਾਉਣਾ ਸ਼ੁਰੂ ਕੀਤਾ ਤੇ ਭੰਗੜੇ ਵਾਲਿਆਂ ਨੇ ਭੰਗੜਾ ਪਾਉਣਾ ਸ਼ੁਰੂ ਕੀਤਾ। ਹਵੇਲੀ ਦੇ ਬੂਹੇ ਤੇ ਤੇਲ ਚੋਇਆ ਗਿਆ ਤੇ ਫਿਰ ਰਾਣੋ ਦੀ ਬੇਬੇ ਨੇ ਆਪਣੇ ਨੂੰਹ ਪੋਤੇ ਦੇ ਪੈਰਾਂ 'ਚੋਂ ਮਿੱਟੀ ਚੱਕ ਕੇ ਉਸਦੇ ਸਿਰ ਉੱਤੋਂ ਵਾਰ ਕੇ ਪਿੱਛੇ ਸੁੱਟ ਦਿੱਤੀ। ਫਿਰ ਉਹ ਉਹਨਾਂ ਦੋਨਾਂ ਨੂੰ ਅੰਦਰ ਲੈ ਕੇ ਆਈ। ਬੇਬੇ ਨੇ ਰਾਣੋ ਨੂੰ ਅੰਦਰ ਲਿਆ ਕੇ ਸੋਫੇ ਤੇ ਬਿਠਾਇਆ ਤੇ ਫਿਰ ਸਾਰੇ ਰਿਸ਼ਤੇਦਾਰਾਂ, ਸਕੇ ਸੰਬੰਧੀਆਂ ਨੇ ਰਾਣੋ ਤੇ ਉਸਦੇ ਬੱਚੇ ਨੂੰ ਢੇਰ ਸਾਰਾ ਪਿਆਰ ਦਿੱਤਾ। ਉਸ ਤੋਂ ਬਾਅਦ ਦੇਰ ਸ਼ਾਮ ਤੱਕ ਪਿੰਡ 'ਚੋਂ ਵਧਾਈਆਂ ਦੇਣ ਵਾਲੇ ਲੋਕਾਂ ਦਾ ਆਉਣ ਜਾਣ ਲੱਗਿਆ ਰਿਹਾ। ਸਭ ਨੂੰ ਚਾਅ ਦੇ ਨਾਲ ਮਿੱਠਾ ਵਰਤਾਇਆ ਗਿਆ।
ਕਰਮਾ ਤਾਂ ਦੇਰ ਰਾਤ ਤੱਕ ਘਰ ਆਉਣ ਜਾਣ ਵਾਲੇ ਲੋਕਾਂ ਦੀ ਸੇਵਾ 'ਚ ਹੀ ਲੱਗਿਆ ਰਿਹਾ। ਫਿਰ ਐਵੇਂ ਹੀ ਰਾਜੀ ਖੁਸ਼ੀ ਦਿਨ ਬੀਤਣ ਲੱਗੇ। ਘਰ ਵਿੱਚ ਨਵਾਂ ਮਹਿਮਾਨ ਆਉਣ ਨਾਲ ਫਿਰ ਤੋਂ ਰੌਣਕਾਂ ਪਰਤ ਆਈਆਂ ਸਨ। ਹੁਣ ਰਾਣੋ ਦੀ ਸੱਸ ਤਾਂ ਆਪਣੇ ਪੋਤੇ ਨੂੰ ਲੈ ਕੇ ਹੀ ਬੈਠੀ ਰਹਿੰਦੀ ਹੁੰਦੀ ਸੀ। ਹੋਰ ਕੁਝ ਦਿਨਾਂ ਤੱਕ ਜਰਨੈਲ ਵੀ ਛੁੱਟੀ ਲੈ ਕੇ ਘਰ ਆਉਣ ਵਾਲਾ ਸੀ। ਉੱਧਰ ਰੇਸ਼ਮ ਦੀ ਭੂਆ ਉਸ ਨੂੰ ਨਾਲ ਲੈ ਕੇ ਆਪਣੇ ਭਰਾ ਦੇ ਘਰ ਆਈ ਹੋਈ ਸੀ। ਇੱਕ ਦਿਨ ਜਦ ਉਸ ਦਾ ਭਰਾ ਰੜਕ ਸਿੰਘ ਬੈਠਾ ਰੋਟੀ ਖਾ ਰਿਹਾ ਸੀ ਤਾਂ ਮੌਕਾ ਦੇਖ ਕੇ ਉਸਨੇ ਆਪਣੇ ਭਰਾ ਨਾਲ ਗੱਲ ਤੋਰੀ ਤੇ ਉਹ ਕਹਿਣ ਲੱਗੀ, ਵੀਰੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਕਾਫੀ ਦਿਨਾਂ ਦੀ। ਤੁਸੀਂ ਰੇਸ਼ਮ ਦੇ ਰਿਸ਼ਤੇ ਬਾਰੇ ਕੁਝ ਸੋਚਿਆ? ਉਸਦੀ ਗੱਲ ਸੁਣ ਕੇ ਉਸਦਾ ਭਰਾ ਰੜਕ ਸਿੰਘ ਕਹਿਣ ਲੱਗਾ, ਭੈਣੇ, ਗੱਲ ਤਾਂ ਕਾਫੀ ਜਗ੍ਹਾ ਤੋਰੀ ਆ, ਪਰ ਕੋਈ ਸਾਡੀ ਧੀ ਦੇ ਮੇਚ ਦਾ ਘਰ-ਬਾਰ ਲੱਭਦਾ ਹੀ ਨਹੀਂ। ਜੇ ਸਭ ਮੁੰਡੇ 'ਚ ਘਰ-ਬਾਰ ਕੁਝ ਸਹੀ ਵੀ ਹੋਵੇ ਨਾ, ਤਾਂ ਵੀ ਕਿਸੇ 'ਚ ਕੋਈ ਨਾ ਕੋਈ ਕਮੀ ਹੀ ਰਹਿ ਹੀ ਜਾਂਦੀ ਆ। ਗੇਲੋ, ਹਾਂ ਵੀਰੇ, ਇਹ ਤਾਂ ਹੈ। ਵੈਸੇ ਮੇਰੀ ਨਜ਼ਰ 'ਚ ਵੀ ਇੱਕ ਮੁੰਡਾ ਆ, ਸੋਹਣਾ ਆ, ਘਰ-ਬਾਰ ਵੀ ਚੰਗਾ ਆ। ਚੰਗੀ ਗੱਲ ਤੇ ਇਹ ਆ, ਮੁੰਡੇ ਦੀ ਭਾਬੀ ਨੇ ਆਪ ਹੀ ਰਿਸ਼ਤਾ ਮੇਰੇ ਤੋਂ ਮੰਗਿਆ ਆ। ਰੜਕ, ਅੱਛਾ, ਕੌਣ ਹੈ ਮੁੰਡਾ? ਘਰ-ਬਾਰ ਕਿੱਥੇ ਆ ਉਸਦਾ? ਕਿਹੜੇ ਪਿੰਡ ਦਾ ਆ? ਗੇਲੋ, ਉਹ ਹਾਰੋਵਾਲ ਪਿੰਡ ਦੇ ਹਵੇਲੀ ਵਾਲਿਆਂ ਦਾ ਮੁੰਡਾ ਆ। ਉਸ ਦਾ ਭਰਾ ਫੌਜ 'ਚ ਸੂਬੇਦਾਰ ਲੱਗਾ ਏ। ਜ਼ਮੀਨ ਜਾਇਦਾਦ ਵੀ ਚੰਗੀ ਆ। ਘਰ ਵਿੱਚ ਉਸਦੀ ਭਾਬੀ ਤੇ ਬੇਬੇ ਆ। ਬਸ ਛੋਟਾ ਜਿਹਾ ਪਰਿਵਾਰ ਆ। ਰੜਕ, ਪਰ ਜਿੱਥੇ ਤੱਕ ਮੈਂ ਜਾਣਦਾ ਆ, ਉਸ ਪਿੰਡ ਵਿੱਚ ਤਾਂ ਜਰਨੈਲ ਸਿੰਘ ਸੂਬੇਦਾਰ ਦੀ ਹਵੇਲੀ ਏ ਬਸ। ਨਾਲੇ ਉਹ ਤਾਂ ਆਪਣੇ ਮਾਪਿਆਂ ਦਾ ਕੱਲਾ ਕਹਿਰਾ ਪੁੱਤ ਹੈ। ਕਿਤੇ ਦੂਸਰੀ ਤਾਂ ਗੱਲ ਨਹੀਂ ਕਰ ਰਹੀ ਨਾ? ਗੇਲੋ, ਆਹੋ ਵੀਰੇ, ਉਹੀ ਆ। ਰੜਕ, ਪਰ ਜਿੰਨਾ ਕੁ ਮੈਂ ਜਾਣਦਾ ਆ, ਉਸਦਾ ਤਾਂ ਕੋਈ ਭਰਾ ਹੀ ਨਹੀਂ ਆ, ਫਿਰ ਇਹ ਕਿਹੜਾ ਨਵਾਂ ਭਰਾ ਜੰਮ ਪਿਆ? ਗੇਲੋ, ਵੀਰੇ, ਚਾਹੇ ਉਹ ਉਸਦਾ ਸਕਾ ਭਰਾ ਨਹੀਂ ਆ, ਪਰ ਸਕਿਆਂ ਨਾਲੋਂ ਵੀ ਵੱਧ ਕੇ ਆ। ਤੁਸੀਂ ਨਾ ਪਹਿਲਾਂ ਮੇਰੀ ਪੂਰੀ ਗੱਲ ਸੁਣੋ। ਕਹਿ ਕੇ ਫਿਰ ਉਸਨੇ ਸਾਰੀ ਗੱਲ ਆਪਣੇ ਭਰਾ ਨੂੰ ਦੱਸੀ ਤਾਂ ਉਹ ਆਪਣੀ ਭੈਣ ਦੀ ਗੱਲ ਸੁਣ ਕੇ ਗੁੱਸੇ 'ਚ ਉਸਨੂੰ ਕਹਿਣ ਲੱਗਾ, ਭੈਣੇ, ਤੇਰਾ ਦਿਮਾਗ ਠੀਕ ਆ? ਉਹ ਮੈਂ ਆਪਣੀ ਧੀ ਲਈ ਕੋਈ ਖਾਨਦਾਨੀ ਬੰਦੀ ਲੱਭ ਰਿਹਾ ਆ, ਤੂੰ ਮੈਨੂੰ ਆਪਣੀ ਧੀ ਦਾ ਸਾਕ ਉਸ ਮੁੰਡੇ ਨਾਲ ਕਰਨ ਨੂੰ ਕਹਿ ਰਹੀ ਆ ਜਿਸ ਦੇ ਮਾਂ-ਪਿਓ ਬਾਰੇ ਉਸ ਨੂੰ ਖੁਦ ਕੁਝ ਪਤਾ ਹੀ ਨਹੀਂ। ਕੀ ਪਤਾ ਉਹ ਕਿਸ ਦੀ ਔਲਾਦ ਏ, ਕੌਣ ਉਸਦੇ ਮਾਂ-ਬਾਪ ਸੀ। ਜੇ ਤੇਰੀ ਜਗ੍ਹਾ ਇਹ ਗੱਲ ਕਿਸੇ ਹੋਰ ਨੇ ਕੀਤੀ ਹੁੰਦੀ ਨਾ, ਹੁਣ ਤੱਕ ਮੈਂ ਇਸ ਨੂੰ ਗੋਲੀ ਮਾਰ ਦੇਣੀ ਆ। ਨਾ ਸਾਲਾ ਸਾਰਾ ਪਿੰਡ ਕੀ ਕਹੂ ਕਿ ਰੜਕ ਸਿੰਘ ਨੂੰ ਆਪਣੀ ਕੱਲੀ ਕਹਿਰੀ ਧੀ ਲਈ ਚੱਜ ਦਾ ਸਾਕ ਵੀ ਨਾ ਜੁੜਿਆ। ਗੇਲੋ, ਪਰ ਵੀਰੇ, ਮੈਂ ਵੀ ਤਾਂ ਆਪਣੀ ਧੀ ਦੀ ਖੁਸ਼ੀ ਹੀ ਚਾਹੁੰਦੀ ਹਾਂ। ਜੇ ਉਸ ਨੂੰ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਆ, ਤਾਂ ਫਿਰ ਵਿੱਚ ਆ ਲੋਕ ਕਿੱਥੇ ਆ ਗਏ? ਰੜਕ ਫਿਰ ਗੁੱਸੇ 'ਚ ਉਸ ਨੂੰ ਅੱਖਾਂ ਦਿਖਾਉਂਦੇ ਹੋਏ ਕਹਿਣ ਲੱਗਾ, ਬਸ ਇਸ ਗੱਲ ਤੇ ਇੱਥੇ ਹੀ ਮਿੱਟੀ ਪਾ ਦੇ ਭੈਣੇ, ਇਹ ਸਾਕ ਤਾਂ ਹੋਣੋਂ ਰਿਹਾ। ਮੈਂ ਤੇਰੀ ਆਪਣੀ ਕੋਈ ਔਲਾਦ ਨਾ ਹੋਣ ਕਰਕੇ ਰੇਸ਼ਮ ਪਾਲਣ ਨੂੰ ਤੈਨੂੰ ਦਿੱਤਾ ਸੀ, ਪਰ ਤੂੰ ਉਸਦੀ ਸਕੀ ਭੂਆ ਹੋ ਕੇ ਇਹੋ ਜਿਹੇ ਸਾਕ ਲਈ ਸੋਚ ਵੀ ਕਿਵੇਂ ਸਕਦੀ ਆਂ? ਨਾਲੇ ਰੇਸ਼ਮ ਨੂੰ ਤੂੰ ਆਪਣੇ ਨਾਲ ਨਹੀਂ ਲੈ ਕੇ ਜਾਣਾ, ਉਹ ਇੱਥੇ ਹੀ ਰਹੇਗੀ। ਉਸ ਦਾ ਵਿਆਹ ਮੈਂ ਆਪੇ ਕਰਾਂਗਾ। ਤੂੰ ਕੁਝ ਹੋਰ ਕਹਿਣਾ ਹੈ ਤਾਂ ਦੱਸ।
ਗੇਲੂ ਆਪਣੇ ਭਰਾ ਦੀ ਗੱਲ ਸੁਣ ਕੇ ਸਿਰ ਝੁਕਾ ਕੇ ਉੱਠ ਕੇ ਅੰਦਰ ਚਲੀ ਗਈ। ਉਧਰ ਦਰਵਾਜ਼ੇ ਪਿੱਛੋਂ ਖੜ੍ਹੀ ਰੇਸ਼ਮ ਵੀ ਸਾਰਾ ਕੁਝ ਸੁਣ ਰਹੀ ਸੀ। ਆਪਣੇ ਪਿਓ ਦੀਆਂ ਗੱਲਾਂ ਸੁਣ ਕੇ ਉਸਦਾ ਦਿਲ ਟੁੱਟ ਗਿਆ ਸੀ। ਫਿਰ ਕੁਝ ਦਿਨਾਂ ਜਰਨੈਲ ਵੀ ਛੁੱਟੀ ਲੈ ਕੇ ਘਰ ਆ ਗਿਆ। ਆਉਂਦੇ ਹੋਏ ਉਹ ਆਪਣੇ ਪੁੱਤ ਲਈ ਕਿੰਨੇ ਸਾਰੇ ਖਿਡੌਣੇ ਲੈ ਕੇ ਆਇਆ ਸੀ। ਆਪਣੀ ਬੇਬੇ ਤੇ ਕਰਮੇ ਨੂੰ ਮਿਲਣ ਤੋਂ ਬਾਅਦ ਉਹ ਰਾਣੋ ਕੋਲ ਗਿਆ। ਉਸ ਦਾ ਹਾਲ ਚਾਲ ਪੁੱਛ ਕੇ ਆਪਣੇ ਪੁੱਤ ਨੂੰ ਗੋਦੀ ਚੱਕ ਕੇ ਉਸ ਨੂੰ ਪਿਆਰ ਕਰਨ ਲੱਗਾ। ਆਪਣੇ ਪੁੱਤ ਨੂੰ ਸੀਨੇ ਨਾਲ ਲਗਾ ਕੇ ਜਰਨੈਲ ਦੇ ਤਾਂ ਖੁਸ਼ੀ 'ਚ ਪੈਰ ਹੀ ਧਰਤੀ ਤੇ ਨਹੀਂ ਲੱਗ ਰਹੇ ਸਨ। ਪਰ ਰਾਣੋ ਖੁਸ਼ ਨਹੀਂ ਸੀ। ਕੋਈ ਗੱਲ ਸੀ ਜੋ ਉਸ ਨੂੰ ਵਿੱਚੋਂ ਵਿੱਚ ਹੀ ਖਾ ਰਹੀ ਸੀ। ਜਰਨੈਲ ਇਹ ਗੱਲ ਤਾਂ ਭਾਂਪ ਗਿਆ ਸੀ, ਪਰ ਉਸ ਵੇਲੇ ਉਸ ਨੂੰ ਜ਼ਿਆਦਾ ਧਿਆਨ ਨਾ ਦਿੱਤਾ। ਪਰ ਜਦ ਦਿਨ ਬੀਤਣ ਨਾਲ ਉਸ ਦੀ ਉਦਾਸੀ ਗਹਿਰੀ ਹੁੰਦੀ ਜਾ ਰਹੀ ਸੀ ਤਾਂ ਹਾਰ ਕੇ ਇੱਕ ਦਿਨ ਜਰਨੈਲ ਨੇ ਹੀ ਆਪਣੀ ਘਰਵਾਲੀ ਰਾਣੋ ਨੂੰ ਆਪਣੇ ਕੋਲ ਬਿਠਾ ਕੇ ਪੁੱਛ ਲਿਆ, ਰਾਣੋ, ਕੀ ਗੱਲ ਏ? ਮੈਂ ਜਿਸ ਦਿਨ ਦਾ ਆਇਆ ਉਸ ਦਿਨ ਦਾ ਦੇਖ ਰਿਹਾ ਹਾਂ, ਤੂੰ ਕੁਝ ਉਦਾਸ ਜਿਹੀ ਏਂ। ਰਾਣੋ: ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਆ। ਜਰਨੈਲ: ਫਿਰ ਮੈਨੂੰ ਸਭ ਕੁਝ ਕਿਉਂ ਠੀਕ ਨਹੀਂ ਲੱਗ ਰਿਹਾ? ਰਾਣੋ: ਗੱਲ ਤਾਂ ਇੱਕ ਆ, ਪਰ ਉਹ ਕਰਮੇ ਤੇ ਰੇਸ਼ਮ ਬਾਰੇ ਆ। ਜਰਨੈਲ: ਕੌਣ ਰੇਸ਼ਮ? ਤੂੰ ਪਹਿਲਾਂ ਪੂਰੀ ਗੱਲ ਦੱਸ ਮੈਨੂੰ, ਆਖਿਰ ਹੋਇਆ ਕੀ ਆ? ਫਿਰ ਰਾਣੋ ਨੇ ਜਰਨੈਲ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਰੇਸ਼ਮ ਦੇ ਬਾਰੇ ਦੱਸਿਆ। ਉਸ ਦੀ ਗੱਲ ਸੁਣ ਕੇ ਜਰਨੈਲ ਕਹਿਣ ਲੱਗਾ, ਰਾਣੋ, ਗੱਲ ਤਾਂ ਉਹਨਾਂ ਦੀ ਵੀ ਸਹੀ ਬਈ ਮਾਂ ਪਿਓ ਆਪਣੀ ਧੀ ਪੁੱਤ ਦਾ ਰਿਸ਼ਤਾ ਕਰਨ ਵੇਲੇ ਸੌ ਗੱਲਾਂ ਦੇਖਦੇ ਹੁੰਦੇ ਆ। ਜੇ ਉਹ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦੇ ਤਾਂ ਆਪਾਂ ਕਿਸੇ ਨਾਲ ਧੱਕਾ ਥੋੜ੍ਹੀ ਕਰ ਸਕਦੇ ਹਾਂ। ਰਾਣੋ: ਮੈਂ ਜਾਣਦੀ ਹਾਂ ਜੀ, ਪਰ ਕੀ ਤੁਸੀਂ ਇਹ ਗੱਲ ਜਾਣਦੇ ਹੋ, ਕਰਮੇ ਨੇ ਉਸ ਦਿਨ ਜਦ ਮੈਨੂੰ ਰੇਸ਼ਮ ਬਾਰੇ ਦੱਸਿਆ ਸੀ ਨਾ, ਤਾਂ ਵੱਡੀ ਭੈਣ ਸਮਝ ਕੇ ਨਹੀਂ, ਬਲਕਿ ਉਸਨੇ ਮੈਨੂੰ ਆਪਣੀ ਮਾਂ ਆਖ ਕੇ ਕਿਹਾ ਸੀ ਕਿ ਉਸਨੂੰ ਰੇਸ਼ਮ ਪਸੰਦ ਆ ਤੇ ਰੇਸ਼ਮ ਨੂੰ ਵੀ ਕਰਮਾ ਪਸੰਦ ਆ। ਹੁਣ ਤੁਸੀਂ ਹੀ ਦੱਸੋ ਕਿ ਇੱਕ ਭੈਣ ਤਾਂ ਆਪਣੇ ਭਰਾ ਨੂੰ ਇੰਨੀ ਗੱਲ ਤਾਂ ਕਹਿ ਸਕਦੀ ਆ ਕਿ ਉਸਦਾ ਸਾਕ ਉੱਥੇ ਨਹੀਂ ਹੋ ਸਕਦਾ, ਪਰ ਇੱਕ ਮਾਂ ਕਿਹੜੇ ਮੂੰਹ ਨਾਲ ਆਪਣੇ ਬੱਚੇ ਨੂੰ ਇਹ ਗੱਲ ਕਹੇ? ਨਹੀਂ, ਮੇਰੇ ਤੋਂ ਨਹੀਂ ਇਹ ਹੋਣਾ ਤੇ ਨਾ ਹੀ ਮੈਂ ਉਸਦਾ ਟੁੱਟਿਆ ਦਿਲ ਦੀ ਨਹੀਂ ਦੇਖ ਸਕਦੀ। ਉਹ ਤਾਂ ਮੈਨੂੰ ਕਿੰਨੇ ਦਿਨਾਂ ਦੇ ਪੁੱਛ ਰਿਹਾ ਆ, ਭੈਣੇ ਕੀ ਬਣਿਆ, ਪਰ ਮੈਂ ਹੀ ਉਸ ਨੂੰ ਲਾਰੇ ਲਗਾਈ ਜਾ ਰਹੀ ਹਾਂ ਕਿ ਹਲੇ ਉਧਰੋਂ ਕੋਈ ਜਵਾਬ ਨਹੀਂ ਆਇਆ। ਹੁਣ ਮੇਰੇ ਤੋਂ ਹੋਰ ਨਹੀਂ ਇਹ ਗੱਲ ਉਸ ਤੋਂ ਲੁਕਾਈ ਜਾਂਦੀ। ਕੀ ਜੱਗ ਤੇ ਸਿਰਫ ਖੂਨ ਦੇ ਰਿਸ਼ਤੇ ਹੀ ਸਭ ਕੁਝ ਹੁੰਦੇ ਨੇ, ਦਿਲ ਦੇ ਰਿਸ਼ਤਿਆਂ ਦੀ ਕੋਈ ਅਹਿਮੀਅਤ ਨਹੀਂ ਹੁੰਦੀ? ਸੂਬੇਦਾਰ ਜੀ, ਹੁਣ ਤੁਸੀਂ ਹੀ ਕੁਝ ਕਰੋ। ਇੱਕ ਮਾਂ ਨੇ ਆਪਣੇ ਪੁੱਤ ਨੂੰ ਵਾਅਦਾ ਕੀਤਾ ਸੀ ਕਿ ਉਸ ਦਾ ਸਾਕ ਰੇਸ਼ਮ ਨਾਲ ਹੋਵੇਗਾ ਤੇ ਮੈਂ ਹੁਣ ਆਪਣੇ ਕੀਤੇ ਵਾਅਦੇ ਤੋਂ ਝੂਠੀ ਨਹੀਂ ਪੈਣਾ ਚਾਹੁੰਦੀ। ਜਰਨੈਲ: ਕੌਣ ਆ ਕੁੜੀ, ਨਾਲੇ ਉਹਨਾਂ ਦਾ ਕਿਹੜਾ ਪਿੰਡ ਆ? ਰਾਣੋ: ਵੈਸੇ ਤਾਂ ਰੇਸ਼ਮ ਆਪਣੀ ਭੂਆ ਕੋਲ ਪਲੀ ਆ, ਪਰ ਉਸ ਦਾ ਪਿੰਡ ਮੇਰੇ ਪੇਕਿਆਂ ਤੋਂ ਦਸ ਕੁ। ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ।